ਇਸ ਮੌਕੇ ਜੇ ਇਹਨਾਂ ਚੀਜ਼ਾਂ ਦੇ ਉੱਤੇ ਵਿਚਾਰ ਚਰਚਾ ਨਹੀਂ ਹੋਏਗੀ, ਕੋਈ ਗਲੋਬਲ ਚੀਜ਼ਾਂ ਵੱਲ ਵੀ ਸਾਨੂੰ ਧਿਆਨ ਦੇਣਾ ਪਏਗਾ, ਫੂਡ ਸਿਕਿਉਰਿਟੀ ਦੇ ਉੱਤੇ ਧਿਆਨ ਦੇਣਾ ਪਏਗਾ। MSP ਤੇ ਅਨਾਉਂਸ ਕਰ ਦਿੱਤੀ ਭਾਰਤ ਸਰਕਾਰ ਨੇ CACP ਦੀ ਰਿਕਮੈਂਡੇਸ਼ਨ ਦੇ ਉੱਤੇ। Central Commission for Cost Prices on Agriculture ਦਾ ਜਦੋਂ ਇਹ ਡਾਟਾ ਆਇਆ, ਉਹਨਾਂ CACP ਨੇ ਸਾਰੀ ਦੁਨੀਆ ਦਾ ਫੂਡ ਗ੍ਰੇਨ ਦਾ ਅੰਕੜਾ ਗਿਣਤੀ 'ਚ ਗਿਣਿਆ। ਉਸ ਤੋਂ ਬਾਅਦ ਫੂਡ ਸਪਲਾਈ ਗਿਣੀ, ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦੇ ਵਿੱਚ ਕਿੰਨੀ ਵਰਤੋਂ ਹੋਣੀ ਉਹ ਗਿਣੀ, ਗਲੋਬਲ ਫੂਡ ਇਨਫਲੇਸ਼ਨ ਗਿਣੀ। ਉਸ ਤੋਂ ਬਾਅਦ ਇੰਡਸਟਰੀਆਂ ਦੇ ਵਿੱਚ ਖੇਤੀਬਾੜੀ ਦੀ ਜਿਹੜੀ ਲਾਗਤ ਲੱਗ ਰਹੀ ਏ ਉਹ ਤੇ ਪ੍ਰੋਸੈਸਿੰਗ ਦੇ ਵਿੱਚ ਕਿੰਨੀ ਜ਼ਰੂਰਤ ਏ ਅੰਨ ਭੰਡਾਰ ਦੀ, ਉਹ ਗਿਣੀ। ਉਸ ਤੋਂ ਬਾਅਦ ਫਾਈਨੈਂਸ਼ੀਅਲ ਸਰਵਿਸਿਜ਼ ਨੇ ਦੱਸਿਆ ਕਿ ਕਿੰਨਾ ਕੁ ਖਰਚਾ ਹੋ ਸਕਦਾ। ਸਾਰਾ ਕੁਝ ਗਿਣ ਮਿਣਨ ਤੋਂ ਬਾਅਦ ਭਾਰਤ ਸਰਕਾਰ ਨੇ MSP ਦੇ ਵਿੱਚ ਵਾਧਾ ਕੀਤਾ 3%, 69 ਰੁਪਈਏ ਵਾਧਾ ਕੀਤਾ ਇਹ ਬੀਤੇ ਸਾਲ ਨਾਲੋਂ, ਜਦੋਂ ਭਾਰਤ ਸਰਕਾਰ ਦਾ ਆਪਣਾ ਅੰਕੜਾ ਕਹਿ ਰਿਹਾ ਕਿ ਇਸ ਸਾਲ ਇਕਨੋਮਿਕ ਸਰਵੇ ਅਨੁਸਾਰ 7% ਤੋਂ ਵੱਧ ਮਹਿੰਗਾਈ ਦਰ ਰਹਿਣ ਵਾਲੀ ਹੈ ਸਾਡੇ ਦੇਸ਼ ਦੇ ਵਿੱਚ। ਇਹਦਾ ਮਤਲਬ ਗਰੀਬ ਕਿਸਾਨ, ਗਰੀਬ ਇਹ ਨਹੀਂਗਾ ਕਿ ਉਹ ਫਾਈਨੈਂਸ਼ੀਅਲੀ ਗਰੀਬ ਤੇ ਹੈਗਾ ਹੀ ਹੈਗਾ, ਉਹਦੇ ਸਥਿਤੀਆਂ ਤੇ ਹਾਲਾਤ ਵੇਖ ਲਓ ਕਿੰਨੇ ਮੁਸ਼ਕਲ ਨੇ। ਉਹ 4% ਆਪਣਾ ਢਿੱਡ ਕੱਟ ਕੇ, ਆਪਣੇ ਬੱਚਿਆਂ ਦਾ ਢਿੱਡ ਕੱਟ ਕੇ ਕੇਂਦਰੀ ਖਾਦ ਭੰਡਾਰ 'ਚ 26% ਝੋਨੇ ਦਾ ਯੋਗਦਾਨ ਪਾਏ ਤੇ ਫੇਰ ਉਹ ਮੰਨਿਆ ਜਾਏਗਾ ਕਿ ਦੇਸ਼ ਹਿੱਤ ਵਿੱਚ ਕੁਝ ਕਰ ਰਿਹਾ। ਭਾਰਤ ਸਰਕਾਰ ਬਣਦਾ ਲਾਗਤ ਮੁੱਲ ਵੀ ਨਹੀਂ ਦੇ ਸਕਦੀ ਤੇ ਡਬਲਿੰਗ ਆਫ ਫਾਰਮਰ ਇਨਕਮ ਕਦੋਂ ਹੋਣੀ, ਜਦੋਂ 2013 ਤੋਂ ਰੌਲਾ ਰੱਪਾ ਪਾਇਆ ਜਾ ਰਿਹਾ ਮੌਕੇ ਦੀ ਸਰਕਾਰ ਵੱਲੋਂ। ਦੂਸਰੇ ਪਾਸੇ 27% ਤੋਂ ਵੱਧ ਚੌਲਾਂ ਦਾ ਅੰਤਰਰਾਸ਼ਟਰੀ ਖਾਦ ਭੰਡਾਰਨ ਦੇ ਵਿੱਚ ਭਾਰਤ ਇਕੱਲੇ ਦਾ ਯੋਗਦਾਨ ਹੈ, ਦੂਸਰਾ 27% ਚਾਈਨਾ ਦਾ ਹੈ। ਤੇ ਜੇ ਇਹ ਹਾਲਾਤ ਨੇ, ਸਾਡੀ ਕਿੰਨੀ ਕੁ ਇਨਵੈਸਟਮੈਂਟ ਐਗਰੀਕਲਚਰ ਦੇ ਵਿੱਚ ਹੋਈ ਹੈ? ਸਾਡੀ ਕਿੰਨੀ ਕੁ ਇਨਵੈਸਟਮੈਂਟ ਚੌਲਾਂ ਦੇ ਵਿੱਚ ਹੀ ਹੋਈ ਹੈ? ਸਾਡਾ ਇੰਡੀਅਨ ਇੰਸਟੀਚਿਊਟ ਆਫ ਜੋ ਰਿਸਰਚ ਹੈਗਾ ਰਾਈਸ ਲਈ, ਇੱਕ ਕਟਕ ਏ, ਇੱਕ ਹੈਦਰਾਬਾਦ ਹੈ। ਪੰਜਾਬ ਸਭ ਤੋਂ ਵੱਧ ਯੋਗਦਾਨ ਪਾ ਰਿਹਾ, 26% ਕੇਂਦਰੀ ਖਾਦ ਭੰਡਾਰ 'ਚ, ਤੇ ਇੱਥੇ ਕਿਉਂ ਨਹੀਂ ਰਿਸਰਚ ਹੋ ਰਹੀ? ਇੱਥੇ ਕਿਉਂ ਜਿਹੜੇ ਸੁਲਝੇ ਹੋਏ ਕਿਸਾਨ ਨੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਿਉਂ ਨਹੀਂ ਹੋ ਰਿਹਾ? ਦੂਸਰੇ ਪਾਸੇ ਪੰਜਾਬ ਇਕੱਲੇ ਦੇ ਵਿੱਚ ਬੀਤੇ ਸਰਕਾਰ ਦਾ ਅੰਕੜਾ ਲੈ ਲਈਏ, ਸਾਲ ਨਹੀਂ ਸੀਜ਼ਨ ਦਾ, 27,000 ਕਰੋੜ ਤੋਂ ਵੱਧ ਦੀ ਕੈਸ਼ ਕ੍ਰੈਡਿਟ ਲਿਮਟ ਆਈ ਸੀ 1 ਅਕਤੂਬਰ ਨੂੰ।
ਕਿ ਸਾਨੂੰ ਇਹ ਖਰੀਦਣ ਲਈ ਫਸਲ FCI ਨੇ ਕ੍ਰੈਡਿਟ ਐਕਸਟੈਂਡ ਕੀਤਾ। ਜਦੋਂ ਰੋਟੇਸ਼ਨ ਦੇ ਵਿੱਚ ਉਹ ਰਿਵਾਲਵਿੰਗ ਫੰਡ ਖਤਮ ਹੋ ਜਾਏਗਾ, ਅਗਲਾ ਫੰਡ ਲੈ ਲਿਆ ਜਾਏਗਾ। ਉਹਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਆਇਆ, ਮਾਰਕੀਟ ਫੀਸ ਆਈ, ਆੜ੍ਹਤੀਆਂ ਨੂੰ 2.5% ਕਮਿਸ਼ਨ ਗਈ, ਉਹ ਵੀ ਤੇ ਇੱਕ ਰੈਵਨਿਊ ਜਨਰੇਟ ਹੋਇਆ ਪੰਜਾਬ ਲਈ। 11 ਲੱਖ ਤੋਂ ਵੱਧ ਜਿਹੜੀ ਕਿਸਾਨ ਪਰਿਵਾਰ ਨੇ ਤੇ 19 ਲੱਖ ਤੋਂ ਵੱਧ ਖੇਤੀ ਕਾਮੇ ਨੇ, ਉਹਨਾਂ ਨੂੰ ਵੀ ਤੇ ਰੋਜ਼ਗਾਰ ਮਿਲਿਆ। ਇੱਧਰ ਕਿਸੇ ਦਾ ਕੋਈ ਧਿਆਨ ਨਹੀਂ ਲੱਗ ਰਿਹਾ। ਦੂਸਰੇ ਪਾਸੇ ਹੁਣ ਅੱਜ ਦੇ ਦਿਨ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਵਿਦੇਸ਼ੀ ਸਰਮਾਇਆ ਕਮਾ ਕੇ ਦੇ ਰਿਹਾ, ਸਭ ਤੋਂ ਵੱਧ ਅੰਨ ਭੰਡਾਰ 'ਚ ਯੋਗਦਾਨ ਦੇ ਰਿਹਾ। ਆਪ ਉਹ ਕੰਜ਼ਿਊਮ ਨਹੀਂ ਕਰ ਰਿਹਾ, ਸਿਰਫ ਆਪ ਨਿੰਦਣ ਤੇ ਭੰਡਣ ਦਾ ਪੂਰੇ ਦਾ ਪੂਰਾ ਭਾਗੀਦਾਰ ਹੈ, ਅੱਧ ਦਾ ਭਾਗੀਦਾਰ ਨਹੀਂ, ਪੂਰਾ ਭਾਗੀਦਾਰ ਹੈ। ਇਹ ਕਿੰਨੀ ਦੇਰ ਇਸ ਤਰ੍ਹਾਂ ਗੱਲਾਂ ਚੱਲਣਗੀਆਂ? ਕੁਝ ਬਹੁਤ ਗਿਆਨਵਾਨ ਲੋਕ ਇਹ ਗੱਲਾਂ ਕਰ ਰਹੇ ਨੇ ਕਿ ਇਕੱਲਾ ਪੰਜਾਬ ਥੋੜ੍ਹਾ ਖੇਤੀਬਾੜੀ ਕਰ ਰਿਹਾ, ਤੇ ਅਸੀਂ ਕਦੋਂ ਕਹਿੰਦੇ ਕਰ ਰਿਹਾ? ਬਾਕੀ 27 ਸਟੇਟਾਂ ਵੀ ਤੇ ਵੇਖ ਲਈਆਂ ਨੇ ਨਾ। ਕਣਕ ਦੀ ਤੇ ਗੱਲ ਨਹੀਂ ਕਰਦੇ, ਹੁਣ ਝੋਨੇ ਦੀ ਗੱਲ ਕਰਕੇ ਵੇਖ ਲਵੋ। 26 ਸਟੇਟਾਂ, ਯੂਨੀਅਨ ਟੈਰੀਟਰੀ ਵੱਖਰੀ ਲਾ ਲਓ ਨਾਲ, ਉਹਨਾਂ ਨੇ ਸਾਰੇ ਸਾਲ ਦੇ ਵਿੱਚ 510 ਲੱਖ ਹੈਕਟੇਅਰ ਦਾ ਬਿਜਾਨ ਸੀਗਾ, ਸਾਰਿਆਂ ਨੂੰ ਮਿਲਾ ਕੇ ਉਹਨਾਂ ਨੇ ਕੀ ਕੇਂਦਰੀ ਖਾਦ ਭੰਡਾਰ ਦੇ ਵਿੱਚ ਯੋਗਦਾਨ ਪਾਇਆ? ਕੱਲੇ ਪੰਜਾਬ ਦਾ 26% ਏ। ਤੇ ਉਹ ਸਟੇਟਾਂ ਵੀ ਨਾ ਜਿਨ੍ਹਾਂ ਦੋ ਵਾਰ ਝੋਨੇ ਦੀ ਫਸਲ ਲਈ ਏ, ਕਈਆਂ ਤਿੰਨ ਵਾਰ ਵੀ ਲਈ ਏ, ਸੱਠੀ ਜਿਹੜੀ ਬੀਜ ਕੇ ਫਸਲ। ਤੇ ਜੇ ਇਹ ਹਾਲਾਤ ਨੇ, ਪੰਜਾਬ ਨੂੰ ਪਹਿਲ ਦੇ ਆਧਾਰ ਤੇ ਲੈਣਾ ਪਏਗਾ। ਹਰ ਪੰਜਾਬੀ ਸੁਹਿਰਦ ਇਨਸਾਨ ਨੂੰ, ਵਾਸੀ ਨੂੰ, ਭਾਰਤ 'ਚ, ਪੰਜਾਬ 'ਚ ਤੇ ਗਲੋਬਲੀ ਇਸ ਚੀਜ਼ ਤੇ ਵਿਚਾਰ ਕਰਨਾ ਪਏਗਾ ਕਿ ਕਿੰਨੀ ਦੇਰ ਖੇਤੀ ਘਾਟੇ ਦਾ ਸੌਦਾ ਰਹੇਗਾ। ਇਹ ਵੀ ਕਿਹਾ ਜਾ ਸਕਦਾ ਕਿ ਜੇ ਘਾਟੇ ਦਾ ਸੌਦਾ ਤੇ ਕਿਸਾਨ ਛੱਡ ਜਾਵੇ, ਅਗਲੀ ਜਨਰੇਸ਼ਨ ਵੇਖ ਲਵੋ ਕਿੰਨੇ ਕੁ ਬੱਚੇ ਖੇਤੀਬਾੜੀ ਵਿੱਚ ਆ ਰਹੇ ਨੇ। ਕਿਉਂ ਵਿਦੇਸ਼ ਦੀ ਉਡਾਰੀ ਕਿਉਂ ਮਾਰ ਰਹੇ? ਉਹਨੇ ਆਪਣੇ ਪਰਿਵਾਰ ਨੂੰ ਆਪ ਦੇਖਿਆ। ਹਰ ਪਰਿਵਾਰ ਨੇ ਖੇਤੀਬਾੜੀ 'ਚ ਯੋਗਦਾਨ ਪਾਉਂਦਾ ਏ। ਜਿਹੜੀ ਕਹਿ ਰਹੇ ਨੇ ਆ ਕਿ ਲੇਬਰ ਇਨ ਡਿਸਗਾਈਜ਼ ਆ, ਸੁਬਰਾਮਣੀ ਸਾਡੇ ਸਵਾਮੀਨਾਥਨ ਜੀ ਦੀ ਜੋ ਰਿਪੋਰਟ ਆਈ ਹੈ, ਉਹਦੇ ਵਿੱਚ ਇੱਕ ਇੱਕ ਚੀਜ਼ ਨੂੰ ਫੈਕਟਰ ਇਨ ਕੀਤਾ ਗਿਆ, ਉਹਦੇ 'ਚ ਫੈਮਿਲੀ ਲੇਬਰ ਵੀ ਗਿਣੀ ਗਈ ਹੈ। ਤੇ ਜੇ ਅੱਜ ਕਿਸੇ ਨੂੰ ਕੋਈ ਚਿੰਤਾ ਹੈ, ਕੋਈ ਗੱਲ ਨਹੀਂ, ਅਗਲੇ 2-3 ਸਾਲਾਂ 'ਚ ਤੁਹਾਨੂੰ ਸਭ ਪਤਾ ਲੱਗ ਜਾਵੇਗਾ ਕਿ ਨੌਜਵਾਨ ਕਿਉਂ ਨਹੀਂ ਖੇਤੀਬਾੜੀ ਕਰਨੀ ਚਾਹੁੰਦਾ। ਰਵਾਇਤੀ ਕਿਸਾਨ ਜਿਹੜਾ ਕਰ ਰਿਹਾ ਅੱਜ ਤੱਕ ਤਿੰਨ ਤਿੰਨ ਚਾਰ ਚਾਰ ਜਨਰੇਸ਼ਨਾਂ ਤੋਂ, ਉਹ ਤੇ ਕਰੀ ਜਾ ਰਿਹਾ, ਉਹਦੇ ਕੋਲ ਕੋਈ ਹੋਰ ਸਾਧਨ ਨਹੀਂ ਹੈ। ਉਹਦੀ ਇਹ ਜੀਵਨ ਜਾਚ ਹੈ, ਉਹਦੀ ਇਹ ਸੇਵਾ ਹੈ। ਖੁਦਾਦਾਦ ਪਰਮਾਤਮਾ ਦੀ ਕਿਰਪਾ ਨਾਲ ਗੁਰੂਆਂ ਦੇ ਆਸ਼ੀਰਵਾਦ ਦੇ ਨਾਲ ਕਿਰਤ ਕਰੀ ਜਾ ਰਿਹਾ ਉਹ, ਬਟ ਕਿੰਨੀ ਦੇਰ? ਇਹ ਜਨਰੇਸ਼ਨ ਤੋਂ ਅਗਲੀ ਜਨਰੇਸ਼ਨ ਨੂੰ ਬੈਟਨ ਪਾਸ ਔਨ ਹੋ ਰਿਹਾ, ਇਹਦੇ ਬਾਰੇ ਕਿੰਨੇ ਸੋਚਣਾ, ਕਦੋਂ ਸੋਚਣਾ? ਜੇ ਭਾਰਤ ਸਰਕਾਰ ਨੂੰ ਤੇ ਇੱਕ ਇੱਕ ਅੰਕੜੇ ਦਾ ਪਤਾ ਏ, ਇੰਨੇ ਰਿਮੋਟ ਸੈਂਸਿੰਗ ਸੈਟੇਲਾਈਟ ਖੜ੍ਹੇ ਨੇ ਸਾਡੇ ਅੰਤਰਿਕਸ਼ ਦੇ ਵਿੱਚ, ਜਿਹੜੇ ਇੱਕ ਇੱਕ ਕਿੱਲੇ ਦੇ ਇੱਕ ਇੱਕ ਕੱਜ ਦੇ ਵਿੱਚ, ਇੱਕ ਇੱਕ ਕੁਰੇ 'ਚ ਵੇਖ ਸਕਦੇ ਨੇ ਕਿੱਥੇ ਅੱਗ ਲੱਗੀ ਏ। ਮੁੜ ਕੇ ਸਾਰੀ ਪੁਲਿਸ, ਲਾ ਐਨਫੋਰਸਮੈਂਟ ਏਜੰਸੀਆਂ, ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਤੇ ਐਗਰੀਕਲਚਰ ਮਹਿਕਮਾ ਪਰਚਾ ਦੇਣ ਲਈ, ਲਾਲ ਐਂਟਰੀਆਂ ਕਰਨ ਲਈ, ਫੜਨ ਲਈ, ਮੌਕੇ ਤੇ ਚਲਾਨ ਕਰਨ ਲਈ ਉਹ ਤੇ ਪਹੁੰਚ ਸਕਦਾ। ਔਰ ਉਹਨੂੰ ਇਹ ਵੀ ਪਤਾ ਵੀ ਕਿੰਨੀ ਫਸਲ ਏ। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ 81 ਕਰੋੜ ਤੇ 30 ਲੱਖ ਤੋਂ ਵੱਧ ਲੋਕਾਂ ਨੂੰ ਪ੍ਰਤੀ ਮਹੀਨਾ ਪ੍ਰਤੀ ਜੀਅ 5 ਕਿਲੋ ਰਾਸ਼ਨ ਫ੍ਰੀ ਦੇਣ ਦਾ ਗਲੋਬਲੀ ਐਲਾਨ ਹੋਇਆ ਏ, ਔਰ ਹਰ ਸਾਲ 1.25 ਲੱਖ ਕਰੋੜ ਤੋਂ ਵੱਧ ਦੀ ਰਾਸ਼ੀ ਇਹਦੇ ਲਈ ਰਾਖਵੀਂ ਰੱਖੀ ਗਈ ਏ। ਉਹਨਾਂ ਨੂੰ ਤਾਂ ਪਤਾ ਕਿ ਖੇਤੀ ਕਿੱਥੋਂ ਸਾਧਨ ਪੈਦਾ ਕਰਾਂਗੇ ਇਹਨਾਂ ਲੋਕਾਂ ਨੂੰ ਅਗਲੇ 5 ਸਾਲ ਫ੍ਰੀ ਫੂਡ ਦੇਣ ਲਈ। ਉਹਨਾਂ ਦਾ ਵੀ ਕੋਈ ਧਿਆਨ ਨਹੀਂ ਲੱਗ ਰਿਹਾ ਪੰਜਾਬ ਵੱਲ, ਤੇ ਫਿਰ ਧਿਆਨ ਹੈ ਕਿਹਦਾ? ਕੱਲਾ ਕਿਸਾਨ ਹੀ ਏ? ਕੱਲਾ ਕਿਸਾਨ ਹੀ ਜੀਏ, ਕੱਲਾ ਕਿਸਾਨ ਹੀ ਗਲਤਾਨ ਹੋਵੇ ਮੁਸ਼ਕਲਾਂ ਦੇ ਵਿੱਚ, ਇਹੋ ਜਿਹੇ ਮੁਸ਼ਕਲਾਂ ਦੇ ਵਿੱਚ ਰਵੇ। ਮੈਂ ਦਾਅਵੇ ਨਾਲ ਇਹ ਕਹਿਣਾ, ਜਿਹੜੇ ਨੀਤੀ ਘਾੜੇ, ਜਿਹੜੇ ਐਕਸਪਰਟ, ਜਿਹੜੇ ਸੋ ਕਾਲਡ ਖੜਪੰਚ ਘੜੰਮ ਚੌਧਰੀ, ਜਿਹੜੇ ਬਹਿ ਕੇ ਗਿਆਨ ਵੰਡ ਰਹੇ ਨੇ ਦੇਸ਼ ਦੇ ਵਿੱਚ, ਉਹ ਇੱਕ ਕਿੱਲੇ ਦੀ ਵਾਹੀ 36 40 ਦੀਆਂ ਕਰਮਾਂ 'ਚ ਇੱਕ ਕਰਮ ਮਾਰਦੇ ਹੋਏ ਇੱਕ ਵਾਹੀ ਨੂੰ ਦੂਜੇ ਪਾਰ ਚਲੇ ਜਾਣ, ਜੇ ਬੇਹੋਸ਼ ਨਾ ਹੋ ਜਾਣ ਇਸ ਗਰਮੀ ਦੇ ਵਿੱਚ, ਫੇਰ ਸਾਡੇ ਨਾਲ ਅਗਲੀ ਗੱਲ ਕਰਿਓ। ਮੈਂ ਇਹ ਨਹੀਂ ਕਹਿੰਦਾ ਘਬਰਾ ਜਾਣਗੇ, ਬਹਿ ਜਾਣਗੇ। ਕਿਤੇ ਝੁੱਲ ਕੇ ਕਿਸੇ ਕਿਸਾਨ ਨਾਲ ਵੇਖ ਲਓ, ਜੇ ਇੱਕ ਵਾਹੀ ਪੂਰੀ ਇਸ ਤਪਦੀ ਗਰਮੀ ਤੇ ਹੁਮਸ ਭਰੀ ਦੇ ਵਿੱਚ ਪੂਰਾ ਕਰ ਲੈਣਗੇ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਤੇ ਕਵਾਂਗੇ ਵੀ ਤੁਸੀਂ ਜੋ ਸੋਚ ਰਹੇ ਹੋ, ਅੱਜ ਬਦਲੇ ਹੋਏ ਹਾਲਾਤਾਂ 'ਚ ਵੇਖੋ। ਇਹਨਾਂ ਮੁਸ਼ਕਲਾਂ ਨੂੰ ਵੇਖ ਕੇ ਇਹੀ ਬੇਨਤੀ ਹੈ ਕਿ ਕਿਸਾਨੀ ਨੂੰ ਇੰਨਾ ਕੋਹਿਆ ਨਾ ਜਾਵੇ, ਇੰਨਾ ਮਾਰਿਆ ਨਾ ਜਾਵੇ, ਇੰਨਾ ਘੜੀਸਿਆ ਨਾ ਜਾਵੇ ਕਿ ਉਹ ਰੋਹ ਦੇ ਉੱਤੇ ਆ ਜਾਵੇ।